ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਐਸਸੀਬੀਸੀ ਮਹਾਪੰਚਾਇਤ ਵੱਲੋਂ ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਵੱਲੋਂ ਅਸੀਂ ਇੱਕ ਮੀਟਿੰਗ ਕਰੀ ਹੈ ਵਿਸ਼ੇਸ਼ ਤੌਰ ਤੇ, ਤੇ ਫੇਸ ਦੀਆਂ ਲਾਈਟਾਂ ਕੋਲੇ ਸਾਡਾ ਪਿਛਲੇ ਡੇਢ ਸਾਲ ਤੋਂ ਲਗਭਗ ਧਰਨਾ ਚੱਲ ਰਿਹਾ ਹੈ ਫੇਕ ਸਰਟੀਫਿਕੇਟਾਂ ਨੂੰ ਲੈ ਕੇ। ਅੱਜ ਇੱਥੇ ਮੀਟਿੰਗ ਹੋ ਰਹੀ ਤੇ ਅਸੀਂ ਸਾਰਿਆਂ ਨੇ ਸੋਚਿਆ ਵੀ ਜਿਹੜੀ ਅੱਜ ਸਾਡਾ ਪ੍ਰੈਸ ਮੀਡੀਆ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਚੱਕਣ ਲਈ ਤੇ ਸਾਡੀ ਆਵਾਜ਼ ਨੂੰ ਸਰਕਾਰੀ ਦਰਬਾਰੇ ਪਹੁੰਚਾ ਕੇ ਕੋਰਟ ਕਚਹਿਰੀ ਅਦਾਲਤਾਂ ਤੱਕ, ਤਾਂ ਕਿ ਸਾਨੂੰ ਨਿਆਂ ਇਨਸਾਫ ਮਿਲ ਸਕੇ। ਅਸੀਂ ਸਰਕਾਰ ਤੱਕ ਜਿਹੜੀ ਆਵਾਜ਼ ਪਹੁੰਚਾਉਣੀ ਹੁੰਦੀ ਹੈ, ਪਰ ਜਿਹੜਾ ਚੌਥਾ ਥੰਮ੍ਹ ਅੱਜ ਲੋਕਤੰਤਰ ਦਾ ਦੱਸਿਆ, ਪ੍ਰੈਸ ਤੇ ਮੀਡੀਆ, ਚਾਹੇ ਇਲੈਕਟ੍ਰੋਨਿਕ ਮੀਡੀਆ ਚਾਹੇ ਦੂਜਾ ਮੀਡੀਆ, ਪ੍ਰੈਸ ਪ੍ਰਿੰਟਿੰਗ ਪ੍ਰੈਸ ਹੈ, ਸਾਰੀ ਮੀਡੀਆ ਦਾ ਜਿਹੜਾ ਲੋਕਤੰਤਰ ਦਾ ਘਾਣ ਇਸ ਤਰ੍ਹਾਂ ਹੋ ਰਿਹਾ ਵੀ ਅੱਜ ਦੇ ਮੌਜੂਦਾ ਸਰਕਾਰ ਦੇ ਸਾਡੇ ਐਮਐਲਏ, ਗੱਲ ਕਰ ਲਈਏ ਬਲਕਾਰ ਸਿੱਧੂ ਦੀ, ਜਿਵੇਂ ਉਹ ਮਾੜੀ ਸ਼ਬਦਾਵਲੀ ਔਰਤਾਂ ਨੂੰ ਬੋਲ ਰਿਹਾ ਹੈ, ਕਦੀ ਉਹ ਮਾਝੇ ਦੀ ਮੋਮਬੱਤੀ ਦੱਸਣ ਵਾਲਾ ਐਮਐਲਏ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ। ਤੇ ਸਾਡੇ ਜਿਹੜੇ ਹੈਗੇ ਸਪੀਕਰ ਬੈਠੇ ਉਹਨਾਂ ਦੀ ਸਰਕਾਰ ਦੇ, ਆਮ ਆਦਮੀ ਪਾਰਟੀ ਸਰਕਾਰ ਦੇ ਸਰ- ਸਪੀਕਰ ਬੈਠੇ ਕੁਲਤਾਰ ਸਿੰਘ ਸੰਧਵਾਂ ਜੀ, ਮੈਂ ਇੱਕ ਵੀਡੀਓ ਸੁਣੀ ਹੈ, ਉਹ 'ਚ ਗੁੱਲੀ ਘਾਟ ਦੱਸ ਰਿਹਾ ਵੀ ਇਹਨੂੰ ਗੁੱਲੀ ਘਾਟ ਤੋਂ ਕੀ ਪਤਾ। ਪਰ ਮੈਂ ਇਹ ਐਮਐਲਏ ਨੂੰ ਇਹ ਕਹਿਣਾ ਚਾਹੁੰਦਾ, ਚਾਹੇ ਮੰਤਰੀ ਹੋਵੇ, ਐਮਐਲਏ ਹੋਵੇ, ਅਸੀਂ ਜਿਹੜਾ ਹੈਗਾ ਇਹਨਾਂ ਦੇ ਜਿਹੜਾ ਪੱਤਰਕਾਰ ਭਾਈਚਾਰਾ, ਸਾਡੀ ਪ੍ਰੈਸ ਆ, ਇਹ 'ਤੇ ਹਮਲਾ ਨਹੀਂ ਹੋਣ ਦਿਆਂਗੇ। ਇਸ ਐਮਐਲਏ ਦੇ ਖਿਲਾਫ ਸਖਤ ਕਾਰਵਾਈ ਕਰ ਦੀ ਮੰਗ ਕਰਦੇ ਹਾਂ ਤੇ ਜਿਹੜੀ ਇਹਨੇ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਹੈ, ਇਹਦੇ ਖਿਲਾਫ ਜਿਹੜੀ ਹੈ ਕਾਰਵਾਈ ਬਣੇ, ਤਾਂ ਕਿ ਲੋਕਾਂ ਦੇ ਅੰਦਰ ਜਿਵੇਂ ਮਾਹੌਲ ਜਿਹੜਾ ਬਿਲਕੁਲ ਉਹ ਹੋਇਆ ਵਾ, ਜੇਕਰ ਲੋਕਾਂ ਦੀ ਆਵਾਜ਼ ਪ੍ਰੈਸ ਨਹੀਂ ਚੱਕੂਗੀ, ਪੱਤਰਕਾਰ ਨਹੀਂ ਚੱਕੂਗੇ, ਤਾਂ ਕਿਹੜਾ ਇੱਥੇ ਲੋਕਾਂ ਨੂੰ ਨਿਆਂ ਇਨਸਾਫ ਦੇਊਗੀ? ਤਾਂ ਅਸੀਂ ਪ੍ਰੈਸ ਰਾਹੀਂ ਇਸ ਐਮਐਲਏ ਦੇ ਬਲਕਾਰ ਸਿੰਘ ਸਿੱਧੂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਮੰਗਦੇ ਹਾਂ। ਪਹਿਲਾਂ ਤਾਂ ਇਹ ਮੋਮਬੱਤੀ ਮਾਝੇ ਦੀ ਮਾਝੇ ਦੀ ਮੋਮਬੱਤੀ ਦੱਸਦਾ ਸੀ ਕੁੜੀ ਨੂੰ, ਤੇ ਅੱਜ ਕੁਝ ਹੋਰ ਬੋਲ ਰਿਹਾ, ਸਿੱਧੂਆਂ ਦੇ ਖਿਲਾਫ ਬੋਲ ਰਿਹਾ ਤੇ ਪੱਤਰਕਾਰ ਤੇ ਵੀ ਬਹੁਤ ਵੱਡੇ ਜਿਹੜੇ ਹਮਲੇ ਕਰਕੇ ਉਹਨਾਂ ਦੇ ਪਰਚੇ ਕਰਾ ਰਿਹਾ, ਤੇ ਸਾਰਾ ਕੁਝ ਦੇਖਣ 'ਚ ਮਿਲਿਆ, ਤਾਂ ਇਸ ਐਮਐਲਏ ਦੇ ਖਿਲਾਫ ਕਾਰਵਾਈ ਹੋਵੇ। ਅਸੀਂ ਆਪਣੇ ਮੋਰਚੇ ਵੱਲੋਂ ਪੂਰੀ ਨਿੰਦਾ ਕਰਦੇ ਹਾਂ ਇਸ ਐਮਐਲਏ ਦੀ ਤੇ ਸਰਕਾਰ ਨੂੰ ਕਹਿੰਦੇ ਇਹਨੂੰ ਤੁਰੰਤ ਜਿਹੜਾ ਹੈ ਸਰਕਾਰ ਚੋਂ ਜਿਹੜਾ ਹੈ ਸਸਪੈਂਡ ਕੀਤਾ ਜਾਵੇ, ਐਮਐਲਏ ਦੇ ਤੌਰ ਤੇ ਮੈਂਬਰਸ਼ਿਪ ਖਤਮ ਕੀਤੀ ਜਾਵੇ, ਤਾਂ ਕਿ ਕੱਲ੍ਹ ਨੂੰ ਕੋਈ ਵੀ ਪੱਤਰਕਾਰ ਤੇ ਹਮਲਾ ਜਾਂ ਐਮਐਲਏ ਜਾਂ ਮੰਤਰੀ ਨਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।